ਮੈਂ ਰਣਜੀਤ ਸਿੰਘ, ਜੰਗਲਾਤ ਵਰਕਰ ਯੂਨੀਅਨ punjab ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜੰਗਲਾਤ ਮੰਤਰੀ ਲਾਲਚੰਦ ਕਟਾਰੁਚਕ ਜੀ ਦੇ ਰਿਹਾਇਸ਼ 'ਤੇ ਇਹਨਾਂ ਨੂੰ ਕਿੰਨਾ ਕਾ ਵਧਾਈ ਪ- ਵਧਾਈ ਦੇਣ ਆਏ ਆ ਸਾਰੇ ਸਾਥੀ ਗੁਰਦਾਸਪੁਰ ਤੇ ਔਰ ਪਠਾਨਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ। ਤੇ ਅਸੀਂ ਇਹਨਾਂ ਦੇ ਮਾਣ ਕਰਦੇ ਹਾਂ, ਮਾਨ ਸਰਕਾਰ ਦਾ ਵੀ ਮਾਣ ਕਰਦੇ ਹਾਂ, ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਹਾਂ, ਜਿਨ੍ਹਾਂ ਨੇ ਅਸੀਂ ਪੱਚੀ ਪੱਚੀ ਤੀਹ ਤੀਹ ਸਾਲ ਸਰਵਿਸ ਕੀਤੀ। ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ, ਕਾਂਗਰਸ ਨੇ ਵੀ ਹੰਢਾਇਆ, ਅਕਾਲੀਆਂ ਨੇ ਵੀ ਹੰਢਾਇਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਂਹ ਨਹੀਂ ਫੜੀ। ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਰਣਜੀਤ ਸਿੰਘ ਜੀ, ਤੁਸੀਂ ਪੱਕੇ ਕਿ ਨਹੀਂ ਹੋਏ? ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ। ਅਸੀਂ ਆਖਿਆ ਜੀ ਨਹੀਂ, ਅਜੇ ਤੱਕ ਕੋਈ ਪੱਕਿਆਂ ਦੀ ਸਾਡੀ ਵਜੂਦ ਨਹੀਂ ਹੈਗੀ। ਪਰ ਇਹ ਸਿਹਰਾ ਸਾਡੇ ਮੰਤਰੀ ਸਾਹਿਬ ਨੂੰ ਜਾਣਾ ਸੀ, ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ। ਇਹਨਾਂ ਨੇ ਸਾਡੇ ਆਣ ਕੇ, ਆਮ ਸਰਕਾਰ ਨੇ ਸਾਡੀ ਬਾਂਹ ਫੜੀ ਆ ਤੇ ਅਸੀਂ ਇਹਨਾਂ ਦੀ ਰਿਹਾਇਸ਼ ਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ, ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣ ਆਏ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣ ਆਏ ਆ, ਜਿਨ੍ਹਾਂ ਨੇ ਸਾਰੇ punjab ਦੇ ਨੌ ਸੌ ਬਤਾਲੀ ਬੰਦੇ ਜਿਹੜੇ ਨੇ ਕੱਚੇ ਕਾਮੇ ਸੀ, ਬੜੇ ਚਿਰ ਤੋਂ ਕਿੰਨਾ ਕੁ ਕੰਮ ਕਰਦੇ ਆ ਰਹੇ ਸੀ, ਨੌ ਸੌ ਬਤਾਲੀ ਬੰਦੇ ਜਿਹੜੇ ਕੰਮ ਕਰਦੇ ਸਾਡੇ ਪੱਕੇ ਕੀਤੇ ਨੇ। ਪਠਾਨਕੋਟ ਦੇ ਕਿੰਨਾ ਕੁ ਜਿਹੜੇ ਨੇ ਉਹ ਸਤਾਰਾਂ ਬੰਦੇ ਪੱਕੇ ਹੋਏ ਨੇ ਤੇ ਗੁਰਦਾਸਪੁਰ ਦੇ ਉਨੱਤੀ ਬੰਦੇ ਜਿਹੜੇ ਗੁਰ- ਜਿਹੜੇ ਆ ਉਹ ਪੱਕੇ ਕੀਤੇ ਆ।
ਅ, ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰੇ ਹੀ ਅ, ਜੰਗਲਾਤ ਮਹਿਕਮੇ ਦੇ ਅ, ਯੋਧਿਆਂ ਨੂੰ, ਮੇਰੇ ਸਾਥੀਆਂ ਨੂੰ ਮੁਬਾਰਕਾਂ। ਔਰ ਮੈਂ ਅੱਜ ਮੇਰੀ ਰਿਹਾਇਸ਼ 'ਤੇ ਮੈਨੂੰ ਮਿਲਣ ਲਈ ਆਏ ਨੇ ਗੁਰਦਾਸਪੁਰ ਔਰ ਪਠਾਨਕੋਟ ਦੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਹੋਏ ਆ ਜੰਗਲਾਤ ਵਿਭਾਗ ਦੇ, ਜਿਨ੍ਹਾਂ ਵਿੱਚ ਵੀਹ ਦੇ ਕਰੀਬ ਪਠਾਨਕੋਟ ਦੇ ਨੇ ਔਰ ਉਨੱਤੀ ਅ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ। ਸੋ ਇਹ ਅੱਜ ਮੇਰੀ ਰਿਹਾਇਸ਼ 'ਤੇ ਮੈਨੂੰ ਮਿਲਣ ਲਈ ਆਏ ਨੇ, ਸੋ ਜੀ ਆਇਆਂ। ਔਰ ਮੈਂ ਇਸ ਪਲ ਨੂੰ ਅ, ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਅ, ਸਾਥੀ, ਜਿਨ੍ਹਾਂ ਨੇ ਕਿਸੇ ਨੇ ਅਠਾਰਾਂ ਸਾਲ, ਕਿਸੇ ਨੇ ਵੀਹ ਸਾਲ, ਪੱਚੀ, ਸਤਾਈ ਸਾਲ ਅ, ਸਰਨੇ ਤੋਂ ਅ, ਪੱਕੇ ਹੋਏ ਨੇ ਔਰ ਇਹਨਾਂ ਨੇ ਸਤਾਈ ਸਾਲ ਮਹਿਕਮੇ ਚ ਲਾਏ ਆ ਤੇ ਸਤਾਈ ਸਾਲਾਂ ਤੋਂ ਬਾਅਦ ਇਹਨਾਂ ਨੂੰ ਪੱਕੇ ਹੋਣ ਦਾ ਅਵਸਰ ਮਿਲਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਈ ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮਹਿਕਮੇ ਚ ਆਏ ਤੇ ਅੱਜ ਤੋਂ ਅ, ਮਤਲਬ ਸਤਾਈ ਸਾਲ ਦਾ ਮਤਲਬ ਇਹ ਆ ਕਿ ਉੱਨੀ ਸੌ ਅਠਾਨਵੇਂ ਚ ਉੱਨੀ ਸੌ ਅਠਾਨਵੇਂ ਚ ਇਹ ਜੰਗਲਾਤ ਮਹਿਕਮੇ ਦੇ ਅੰਦਰ ਆਏ ਔਰ ਇਹਨਾਂ ਨੇ ਪਲ ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ। ਪਲ ਪਲ ਇਹਨਾਂ ਨੇ ਉਸ ਮਤਲਬ ਘੜੀ ਨੂੰ ਅ, ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ। ਪਰ ਅਫਸੋਸ ਹੈ ਕਿ ਅ, ਪਿਛਲੇ ਅ, ਸਰਕਾਰਾਂ ਨੇ ਇੰਨੇ ਲੰਬੇ ਸਮੇਂ ਤੋਂ ਬਾਅਦ ਵੀ ਇਹਨਾਂ ਕਾਮਿਆਂ ਨੂੰ ਪੱਕੇ ਕਰਨ ਦੀ ਜੁਰਤ ਨਹੀਂ ਕੀਤੀ। ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ, ਮੇਰੇ ਕੋਲ ਆਏ ਨੇ, ਮੇਰੇ ਮਹਿਕਮੇ ਦੇ ਇਹ ਸਾਥੀ ਨੇ, ਸਾਡੇ ਆਪਣੇ ਪਰਿਵਾਰਾਂ ਚੋਂ ਆਪਣੇ ਅ, ਮਤਲਬ ਸਾਥੀ, ਔਰ ਇਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ। ਸੋ ਮੈਂ ਨਾਲ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਅ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਅ, ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ। ਸੋ ਪਿਛਲੇ ਦਿਨੀਂ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਅ, ਟੈਗੋਰ ਥੀਏਟਰ ਦੇ ਅੰਦਰ ਵੱਡਾ ਇਵੈਂਟ ਕਰਕੇ ਨਿਯੁਕਤੀ ਪੱਤਰ ਦਿੱਤੇ ਸਨ। ਸੋ ਜੀ ਆਇਆਂ ਨੂੰ, ਅੱਜ ਫਿਰ ਦੁਬਾਰਾ ਮੈਨੂੰ ਅ, ਮਿਲਣ ਲਈ ਆਏ ਆ। ਸੋ ਮੈਂ ਇਹਨਾਂ ਨੂੰ ਅ, ਸ਼ੁਕਰੀਆ ਅਦਾ ਕਰਦਾ, ਇਹਨਾਂ ਦਾ welcome ਕਰਦਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜ਼ਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਕਮੇ ਦੇ ਅੰਦਰ ਮਹਿਕਮੇ ਦੇ ਜਿਹੜੇ ਕਾਜ਼ ਨੇ, ਟਾਰਗੇਟ ਨੇ, ਉਹਨੂੰ ਪਰ- ਅ, ਪੂਰਾ ਕਰਨ ਦੇ ਵਿੱਚ ਅ, ਜੀ ਜਾਨ ਲਾਣਗੇ। ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ।